बहुत ही मजा आया जी, बहुत ही मजा आया। डांस किया, खाया पिया, बस मस्त ही थे, नज़ारे ही आ गए जी।
ਬਹੁਤ ਹੀ ਵਧੀਆ ਰਿਹਾ, ਬੱਚਿਆਂ ਨੇ, ਸਭ ਮॉम्स ਨੇ ਬਹੁਤ ਜ਼ਿਆਦਾ ਇੰਜੋਏ ਕੀਤਾ। ਕ੍ਰਿਸਮਸ ਦੀ ਮੈਮਰੀ ਬਣ ਚੁੱਕੀ ਹੈ, ਬਹੁਤ ਹੀ ਅੱਛਾ ਇੰਜੋਏ ਕੀਤਾ।
ਬਹੁਤ ਸਾਰੇ ਇਵੈਂਟ ਸੀ ਇਹਦੇ ਵਿੱਚ, DIY crafting ਸੀ, ਬੱਚਿਆਂ ਨੇ ਦੇਖੋ ਟੈਟੂ ਬਣਵਾਏ ਹੋਏ, ਕਿੰਨੇ ਸੋਹਣੇ ਸੋਹਣੇ ਟੈਟੂ ਬਣਾਏ ਹੈ, ਬੈਲੂਨ ਮੇਕਿੰਗ ਸੀ, ਬਹੁਤ ਸਾਰੀ ਗੇਮ ਸੀ, ਕੋਈ ਵੀ ਬੱਚਾ ਬਿਨਾਂ ਪ੍ਰਾਈਜ਼ ਤੋਂ ਨਹੀਂ ਗਿਆ।
I think kids ਨੇ ਤਾਂ ਇੰਜੋਏ ਕੀਤਾ ਹੀ ਕੀਤਾ, ਮਦਰ ਨੇ ਉਹਨਾਂ ਤੋਂ ਜ਼ਿਆਦਾ ਕੀਤਾ, because ਮੈਂ ਮਦਰਸ ਦੀ ਐਕਟੀਵਿਟੀਜ਼ ਵੀ ਰਖਵਾਈਆਂ ਸੀ। ਬਟ ਇੱਥੇ ਬੱਚਿਆਂ ਦਾ ਜੋਸ਼ ਇੰਨਾ ਜ਼ਿਆਦਾ ਸੀ, ਉਹਨਾਂ ਨੂੰ ਸੀਗਾ ਆਪਾਂ ਡਾਂਸ ਕਰਨਾ ਹੈ, ਆਪਾਂ ਖੇਲਣਾ ਵੀ ਹੈ।
बहुत अच्छा था, बहुत सारी एक्टिविटीज़ थी, बहुत डांस करा, मज़ा आया बहुत।
बहुत ही अच्छा था, मतलब अच्छा क्रिसमस स्पेंड हो गया।
बहुत ज़्यादा मज़ा आया।
Ludhiana ਦੇ ਇੱਕ ਨਿੱਜੀ ਹੋਟਲ ਵਿੱਚ ਕ੍ਰਿਸਮਸ ਕਾਰਨੀਵਲ ਮਨਾਇਆ ਜਾ ਰਿਹਾ ਹੈ। ਜੀ ਹਾਂ, ਆਓ ਦੇਖਦੇ ਹਾਂ ਕੀ ਕੁਝ ਲੈ ਕੇ ਆਇਆ ਕ੍ਰਿਸਮਸ ਕਾਰਨੀਵਲ ਤੇ ਕਿਵੇਂ ਲੋਕ ਇੱਥੇ ਆਪਣਾ ਮਨ ਪਰਚਾਵਾ ਕਰ ਰਹੇ ਨੇ। ਸੋ ਦੇਖ ਸਕਦੇ ਹੋ, ਰੌਣਕਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਚੇ ਤੇ ਉਹਨਾਂ ਦੀ ਮਦਰਸ ਨਾਲ ਨੇ। ਕੋਈ ਗੱਲਬਾਤ ਕਰਦੇ ਹਾਂ ਮਦਰਸ ਨਾਲ। ਹਾਂਜੀ, ਕਿਵੇਂ ਲੱਗਿਆ ਅੱਜ ਦਾ ਪ੍ਰੋਗਰਾਮ, ਕਿਵੇਂ ਇੰਜੋਏ ਕੀਤਾ?
ਅਸੀਂ ਪ੍ਰੋਗਰਾਮ ਬਹੁਤ ਇੰਜੋਏ ਕੀਤਾ, ਬਹੁਤ ਸਾਰੇ ਇਵੈਂਟ ਸੀ ਇਹਦੇ ਵਿੱਚ, DIY crafting ਸੀ, ਬੱਚਿਆਂ ਨੇ ਦੇਖੋ ਟੈਟੂ ਬਣਵਾਏ ਹੋਏ, ਕਿੰਨੇ ਸੋਹਣੇ ਸੋਹਣੇ ਟੈਟੂ ਬਣਾਏ ਹੈ, ਬੈਲੂਨ ਮੇਕਿੰਗ ਸੀ, ਬਹੁਤ ਸਾਰੀ ਗੇਮ ਸੀ, ਕੋਈ ਵੀ ਬੱਚਾ ਬਿਨਾਂ ਪ੍ਰਾਈਜ਼ ਤੋਂ ਨਹੀਂ ਗਿਆ। ਡਾਂਸ ਦਾ ਪ੍ਰਾਈਜ਼ ਸੀ, ਸਿੰਗਿੰਗ ਦਾ ਪ੍ਰਾਈਜ਼ ਸੀ, ਗੇਮਸ ਦਾ ਪ੍ਰਾਈਜ਼ ਸੀ, ਬਹੁਤ ਮਸਤੀ ਕੀਤੀ ਸਾਰੇ ਬੱਚਿਆਂ ਨੇ।
ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਸਾਰਿਆਂ ਨੇ ਇਸ ਮੂਵਮੈਂਟਸ ਨੂੰ ਇੰਜੋਏ ਕੀਤਾ। ਗੱਲਬਾਤ ਕਰਦੇ ਹਾਂ। ਹਾਂਜੀ, ਕਿਵੇਂ ਲੱਗਿਆ, ਕਿਵੇਂ ਦਾ ਰਿਹਾ ਅੱਜ ਦਾ ਕਾਰਨੀਵਲ, ਕਿਵੇਂ ਇੰਜੋਏ ਕੀਤਾ?
बहुत अच्छा था, बहुत सारी एक्टिविटीज़ थी, बहुत डांस करा, मज़ा आया बहुत ज़्यादा।
बहुत ही अच्छा था, मतलब अच्छा क्रिसमस स्पेंड हो गया।
बहुत ज़्यादा मज़ा आया।
ਠੀਕ ਹੈ।
बहुत ज़्यादा।
ਸੋ ਦੇਖ ਸਕਦੇ ਹੋ ਕਿ ਬੱਚੇ ਅੱਜ ਖੁਸ਼ ਨੇ, ਬੱਚਿਆਂ ਦੇ ਚਿਹਰੇ ਖਿਲੇ ਹੋਏ ਨੇ ਤੇ ਉਸ ਗੱਲਬਾਤ ਕਰਦੇ ਹਾਂ, ਕਿਵੇਂ ਦਾ ਰਿਹਾ ਅੱਜ ਦਾ ਕ੍ਰਿਸਮਸ ਕਾਰਨੀਵਲ, ਕਿਵੇਂ ਮਨਾਇਆ ਇਹਨੂੰ ਅੱਜ?
ਬਹੁਤ ਹੀ ਵਧੀਆ ਰਿਹਾ, ਬੱਚਿਆਂ ਨੇ, ਸਭ ਮॉम्स ਨੇ ਬਹੁਤ ਜ਼ਿਆਦਾ ਇੰਜੋਏ ਕੀਤਾ। ਕ੍ਰਿਸਮਸ ਦੀ ਮੈਮਰੀ ਬਣ ਚੁੱਕੀ ਹੈ, ਬਹੁਤ ਹੀ ਅੱਛਾ ਇੰਜੋਏ ਕੀਤਾ।
ਹਾਂਜੀ, ਕਿਵੇਂ ਰਿਹਾ ਦਾ ਕ੍ਰਿਸਮਸ ਕਾਰਨੀਵਲ?
बहुत ही मजा आया जी, बहुत ही मजा आया। डांस किया, खाया पिया, बस मस्त ही थे, नज़ारे ही आ गए जी। Thank you.
All right ਜੀ। ਸੋ ਕੀ ਮਾਵਾਂ, ਕੀ ਬੱਚੇ, ਕੀ ਵੱਡੇ, ਕੀ ਛੋਟੇ, ਸਭ ਨੇ ਇੰਜੋਏ ਕੀਤਾ। ਹਾਂਜੀ ਬੱਚੇ, ਕਿਵੇਂ ਇੰਜੋਏ ਕੀਤਾ ਅੱਜ? ਅੱਛਾ ਰਿਹਾ?
बहुत ज्यादा। हाँ, पूरा खाया हमने, मस्ती की, बहुत एक्टिविटीज थी, बहुत ज्यादा।
खाया पिया भी खूब?
हाँ, बहुत ज्यादा, बहुत मजा आया।
हाँ जी, कैसा रहा आज?
बहुत मजा आया।
ਇੰਜੋਏ किया, खाया पिया भी?
हाँ जी।
ਚਲੋ, ਗੁੱਡ। ਸੋ ਲੈ ਛੋਟੇ ਸੈਂਟਾ ਕਲੌਜ਼ ਸਰ ਜੀ। ਹਾਂਜੀ, ਕਿਵੇਂ ਲੱਗਿਆ? ਵਧੀਆ ਸੀ?
अच्छा था।
ਅੱਜ? ਚਲੋ ਵਧੀਆ। ਸੋ ਅੱਜ ਕਿਤੇ ਨਾ ਕਿਤੇ ਬੱਚਿਆਂ ਨੇ ਹੱਸ ਖੇਡ ਕੇ, ਦੇਖ ਸਕਦੇ ਹੋ ਰੌਣਕਾਂ ਕਿ ਬੱਚਿਆਂ ਦੇ ਚਿਹਰੇ ਖਿਲੇ ਹੋਏ ਨੇ, ਮਾਵਾਂ ਨਾਲ ਨੇ ਤੇ ਕਿਤੇ ਨਾ ਕਿਤੇ ਹੱਸਦਿਆਂ ਖੇਡਦਿਆਂ ਹੋਇਆਂ, ਖਾਂਦਿਆਂ ਪੀਂਦਿਆਂ ਹੋਇਆਂ ਇਹ ਜਿਹੜਾ ਕ੍ਰਿਸਮਸ ਕਾਰਨੀਵਲ ਹੈ, ਇਹ ਮਨਾਇਆ ਗਿਆ। ਕਿਵੇਂ ਰਿਹਾ ਅੱਜ ਦਾ ਕ੍ਰਿਸਮਸ ਕਾਰਨੀਵਲ, ਕਿਵੇਂ ਦਾ ਪਿਆਰ ਬੱਚਿਆਂ 'ਚ ਵੀ ਤੇ ਹੁਣ ਦੇਖਣ ਨੂੰ ਮਿਲਿਆ?
ਬਹੁਤ ਬਹੁਤ ਅੱਛਾ ਰਿਹਾ। ਮੈਨੂੰ ਬੇਸਿਕਲੀ ਆ ਸੀਗਾ ਕਿ ਮਦਰ ਐਂਡ ਕਿਡਸ ਦੀ ਮੈਂ ਐਕਟੀਵਿਟੀਜ਼ ਕਰਾਵਾਂ ਕਿ ਮਦਰਸ ਵੀ ਇੰਜੋਏ ਕਰਨ I think kids ਨੇ ਤਾਂ ਇੰਜੋਏ ਕੀਤਾ ਹੀ ਕੀਤਾ, ਮਦਰ ਨੇ ਉਹਨਾਂ ਤੋਂ ਜ਼ਿਆਦਾ ਕੀਤਾ, because ਮੈਂ ਮਦਰਸ ਦੀ ਐਕਟੀਵਿਟੀਜ਼ ਵੀ ਰਖਵਾਈਆਂ ਸੀ। ਬਟ ਇੱਥੇ ਬੱਚਿਆਂ ਦਾ ਜੋਸ਼ ਇੰਨਾ ਜ਼ਿਆਦਾ ਸੀ, ਉਹਨਾਂ ਨੂੰ ਸੀਗਾ ਆਪਾਂ ਡਾਂਸ ਕਰਨਾ ਹੈ, ਆਪਾਂ ਖੇਲਣਾ ਵੀ ਹੈ, ਤੇ ਜਿੰਨੀ ਐਕਟੀਵਿਟੀਜ਼ ਕਰਾਈਆਂ ਸੀ ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿੱਤਾ ਤੇ ਬਹੁਤ ਇੰਜੋਏ ਕੀਤਾ।
ਜ਼ਿਆਦਾ ਜਿਹੜੀ ਮਾਵਾਂ ਨੇ, ਮਦਰਸ ਨੇ, ਉਹਨਾਂ ਨੇ ਕਿਹੜੀ ਐਕਟੀਵਿਟੀ ਪਸੰਦ ਕੀਤੀਆਂ?
ਉਹਨਾਂ ਨੇ ਤਾਂ ਤੰਬੋਲਾ ਬਹੁਤ ਪਸੰਦ ਕੀਤੀ, ਤਾਂ 1 ਘੰਟਾ ਉਹ ਤੰਬੋਲਾ ਹੀ ਖੇਲਦੇ ਰਹੇ। ਤੇ ਤੰਬੋਲਾ ਦੇ ਵਿੱਚ ਅਸੀਂ ਗੇਮਸ ਰੱਖੀਆਂ ਸੀਗੀਆਂ, ਫਿਰ ਆਪਾਂ ਗਰੁੱਪ ਗੇਮਸ ਰੱਖੀਆਂ ਸੀਗੀਆਂ ਜਿਹਦੇ ਵਿੱਚ ਆਪਾਂ ਉਹਨਾਂ ਨੂੰ ਦੋ ਦੋ ਚ ਡਿਵਾਈਡ ਕਰਤਾ। ਫਿਰ ਆਪਾਂ ਇੱਕ ਫੈਸ਼ਨ ਸ਼ੋਅ ਕਰਾਇਆ ਜਿਹਦੇ ਵਿੱਚ ਉਹਨਾਂ ਨੇ ਵਾਕ ਕੀਤੀ, ਉਹਦੇ ਵਿੱਚ ਵੀ ਪ੍ਰਾਈਜ਼ਸ ਸੀ। ਉਹਦੇ ਇਲਾਵਾ ਵੀ ਬਹੁਤ ਜ਼ਿਆਦਾ ਆਪਾਂ ਗਿਫਟਸ ਰੱਖੇ ਸੀ ਜੋ ਸਿੰਗਲ ਸਿੰਗਲ ਆਪਾਂ ਦਿੱਤੇ ਹੈ, ਤੇ ਰਿਟਰਨ ਗਿਫਟਸ ਵੀ ਹੈ ਸਭ ਲਈ।
ਸੋ ਮਤਲਬ ਖਾਂਦੇ ਪੀਂਦੇ, ਹੱਸਦੇ ਖੇਡਦੇ ਕਾਰਨੀਵਲ ਪੂਰਾ ਸੰਪੰਨ ਹੋਇਆ ਹੈ।
ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਚਲੋ ਅਜਿਹੇ ਜਿਹੜੇ ਮੌਕੇ ਹੁੰਦੇ ਨੇ ਇਹ ਸਾਲ 'ਚ ਜਦੋਂ ਇੱਕ ਅੱਧੀ ਵਾਰ ਆਉਂਦੇ ਨੇ, ਤਾਂ ਅਜਿਹੇ ਮੌਕਿਆਂ ਨੂੰ ਮਾਵਾਂ ਨੂੰ ਆਪਣੇ ਬੱਚਿਆਂ ਨਾਲ ਤੇ ਬੱਚਿਆਂ ਨੂੰ ਮਾਵਾਂ ਦੇ ਨਾਲ ਇੰਜੋਏ ਕਰਦੇ ਹੱਸਦੇ ਖੇਡਦੇ ਹੋਏ ਆ ਅਜਿਹੇ ਕਾਰਨੀਵਲ 'ਚ ਜਾਨ ਜ਼ਰੂਰ ਪਾਣੀ ਚਾਹੀਦੀ ਹੈ। ਕੈਮਰਾਮੈਨ ਕੁਲਵੰਤ ਸਿੰਘ ਸਾਗਰ ਦੇ ਨਾਲ Navpreet Singh Bedi report, Ludhiana live news.